ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੈਰੋ ਮਹਿਲਾ ਤੀਜਾ। ਦੁੱਖ ਵਿੱਚ ਜੰਮੈ ਦੁੱਖ ਮਰੈ, ਦੁੱਖ ਵਿੱਚ ਕਾਰ ਕਮਾਏ। ਗਰਭ ਜੋਨੀ ਵਿੱਚ ਕਦੇ ਨਾ ਨਿਕਲੈ, ਬਿਸ਼ਟਾ ਮਾਹਿ ਸਮਾਏ। ਆਪਣੇ ਮਨ ਪਿੱਛੇ ਤੁਰਨ ਵਾਲਾ ਮਨੁੱਖ ਦੁੱਖ 'ਚ ਜੰਮਦਾ, ਦੁੱਖ 'ਚ ਮਰਦਾ। ਉਹ ਮਨੁੱਖ ਸਦਾ ਜਨਮ ਮਰਨ ਦੇ ਗੇੜ 'ਚ ਪਿਆ ਰਹਿੰਦਾ। ਤ੍ਰਿਗ ਤ੍ਰਿਗ ਮਨਮੁਖ ਜਨਮ ਗਵਾਇਆ, ਪੂਰੇ ਗੁਰ ਕੀ ਸੇਵ ਨਾ ਕੀਨੀ, ਹਰ ਕਾ ਨਾਮ ਨਾ ਪਾਇਆ ਰਹਾਉ। ਆਪਣੇ ਮਨ ਪਿੱਛੇ ਤੁਰਨ ਵਾਲਾ ਮਨੁੱਖ ਜੀਵਨ ਗਵਾ ਲੈਂਦਾ ਤੇ ਪੂਰੇ ਗੁਰੂ ਦਾ ਨਾਮ ਉਹਨੇ ਸਿਮਰਿਆ ਹੀ ਨਹੀਂ ਰਹਾਉ। ਗੁਰ ਕਾ ਸ਼ਬਦ ਸਭ ਰੋਗ ਗਵਾਏ, ਜਿਸਨੂੰ ਹਰ ਜੀਉ ਲਾਏ। ਨਾਮੇ ਨਾਮ ਮਿਲੈ ਵਡਿਆਏ, ਜਿਸਨੂੰ ਮਨ ਵਸਾਏ। ਗੁਰੂ ਦਾ ਸ਼ਬਦ ਸਾਰੇ ਰੋਗ ਦੂਰ ਕਰ ਦਿੰਦਾ, ਪਰ ਗੁਰੂ ਸ਼ਬਦ ਵਿੱਚ ਉਹੀ ਜੁੜਤ ਹੈ ਜਿਸ ਨੂੰ ਪਰਮਾਤਮਾ ਸ਼ਬਦ ਦੀ ਲਗਨ ਲਾਉਂਦਾ, ਜਿਸ ਨੂੰ ਨਾਮ ਮਿਲਦਾ ਉਸ ਨੂੰ ਪ੍ਰਭੂ ਆਪ ਵਡਿਆਈ ਬਖਸ਼ਦਾ। ਸਤਿਗੁਰ ਭੇਟੈ ਤਾਂ ਫਲ ਪਾਏ, ਸਚ ਕਰਨੀ ਸੁਖ ਸਾਰ। ਸੇ ਜਨ ਨਿਰਮਲ ਜੋ ਹਰ ਲਾਗੇ, ਹਰ ਨਾਮੇ ਤਰੈ ਪਿਆਰ। ਸਦਾ ਹਰੀ ਨਾਮ ਸਿਮਰਨ ਹੀ ਅਸਲ ਕਰਤੱਵ ਹੈ, ਇਹਦੇ ਨਾਲ ਹੀ ਸੁੱਖ ਮਿਲਦਾ। ਉਹੀ ਜਨ ਨਿਰਮਲ ਨੇ ਜੋ ਹਰੀ ਨਾਮ 'ਚ ਭਾਈ ਜੁੜੇ ਹੋਏ ਨੇ। ਤਿਨ ਕੀ ਰੇਣ ਮਿਲੈ ਤਾਂ ਮਸਤਕ ਲਾਏ, ਜਿਨ ਸਤਿਗੁਰ ਪੂਰਾ ਧਿਆਇਆ। ਨਾਨਕ ਤਿਨ ਕੀ ਰੇਨ ਪੂਰੈ ਭਾਗ ਪਾਈਐ, ਜਿਨੀ ਰਾਮ ਨਾਮ ਚਿਤ ਲਾਇਆ। ਜਿਹੜੇ ਮਨੁੱਖ ਪੂਰੇ ਗੁਰੂ ਨੂੰ ਹਿਰਦੇ 'ਚ ਵਸਾਉਂਦੇ ਨੇ, ਮੈਂ ਉਹਨਾਂ ਦੀ ਚਰਨ ਧੂੜ ਮਿਲ ਜਾਏ ਤੇ ਸਾਰੇ ਮੱਥੇ ਤੇ ਲਾ ਲਾਂ। ਹੇ ਨਾਨਕ, ਜਿਹੜੇ ਮਨੁੱਖ ਪ੍ਰਭੂ ਦੇ ਨਾਮ ਚਿੱਤ ਜੋੜੀ ਰੱਖਦੇ ਨੇ, ਉਹਨਾਂ ਨੂੰ ਪਰਮਾਤਮਾ ਬਖਸ਼ਿਸ਼ ਕਰਕੇ ਨਾਲ ਜੋੜੀ ਰੱਖਦਾ। ਪੈਰੋ ਮਹਿਲਾ ਤੀਜਾ। ਸ਼ਬਦ ਵਿਚਾਰੇ ਸੋ ਜਨ ਸਾਚਾ, ਜਿਨ ਕੈ ਹਿਰਦੈ ਸਾਚਾ ਸੋਈ। ਸਾਚੀ ਭਗਤ ਕਰੈ ਦਿਨ ਰਾਤੀ, ਤਾਂ ਤਨ ਦੂਖ ਨਾ ਹੋਈ। ਜਿਹੜਾ ਮਨੁੱਖ ਗੁਰੂ ਸ਼ਬਦ ਨੂੰ ਮਨ 'ਚ ਵਸਾਉਂਦਾ, ਉਹ ਅਡੋਲ ਹੋ ਜਾਂਦਾ। ਜਿਨ੍ਹਾਂ ਮਨੁੱਖਾਂ ਨੇ ਹਿਰਦੇ 'ਚ ਪ੍ਰਭੂ ਦਾ ਨਾਮ ਵਸਾਇਆ, ਉਹਨਾਂ ਨੂੰ ਕੋਈ ਦੁੱਖ ਨਹੀਂ ਵਿਆਪਦਾ। ਭਗਤ ਭਗਤ ਕਹੈ ਸਭ ਕੋਈ, ਬਿਨ ਸਤਿਗੁਰ ਸੇਵੇ ਭਗਤ ਨਾ ਪਾਈਐ। ਪੂਰੇ ਭਾਗ ਮਿਲੈ ਪ੍ਰਭ ਸੋਈ ਰਹਾਉ। ਭਾਈ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਭਗਤੀ ਨਹੀਂ ਮਿਲਦੀ, ਪੂਰੇ ਕਿਸਮਤ ਨਾਲ ਹੀ ਪ੍ਰਭੂ ਦਾ ਨਾਮ ਮਿਲਦਾ ਰਹਾ। ਮਨਮੁਖ ਮੂਲ ਗਵਾਵੈ ਲਾਭ ਮੰਗੈ, ਲਾਹਾ ਲਾਭ ਕਿਦੂ ਹੋਈ। ਜਮਕਾਲ ਸਦਾ ਹੈ ਸਿਰ ਉਪਰ, ਦੂਜੈ ਪਾਏ ਪਤ ਖੋਈ। ਭਾਈ ਮਨ ਪਿੱਛੇ ਤੁਰਨ ਵਾਲੇ ਮਨੁੱਖ ਲਾਭ ਗਵਾ ਲੈਂਦੇ ਨੇ, ਲਾਭ ਨਹੀਂ ਮਿਲਦਾ ਤੇ ਜਮਕਾਲ ਉਹਨਾਂ ਦੇ ਸਿਰ ਤੇ ਸਦਾ ਬੈਠਾ ਰਹਿੰਦਾ।
ਬਹਿਲੇ ਪੇਖ ਪਵੈ ਦਿਨ ਰਾਤੀ, ਹਉਮੈ ਰੋਗ ਨ ਜਾਈ। ਪੜ ਪੜ ਲੂਜੈ ਬਾਦ ਵਖਾਣੈ, ਮਿਲ ਮਾਇਆ ਸੁਰਤ ਗਵਾਈ। ਤੇ ਜਿਹੜੇ ਮਨੁੱਖ ਕਈ ਭੇਖ ਕਰਦੇ ਨੇ, ਉਹ ਹਉਮੈ ਕਰਕੇ ਉਹ ਜੀਵਨ ਗਵਾ ਲੈਂਦੇ ਨੇ। ਬਸ ਪੜ੍ਹਦੇ ਨੇ, ਲੁੱਝਦੇ ਨੇ, ਬਹਿਸ ਕਰਦੇ ਨੇ, ਮਾਇਆ ਕਰਕੇ ਸੁਰਤ ਗਵਾਚੀ ਹੋਈ ਹੈ। ਸਤਿਗੁਰ ਸੇਵੈ ਪਰਮ ਗਤ ਪਾਵੈ, ਨਾਨਕ ਨਾਮ ਮਿਲੈ ਵਡਿਆਈ। ਨਾਨਕ ਨਾਮ ਜਿਨਾ ਮਨ ਵਸਿਆ, ਦਰ ਸਾਚੈ ਪਤ ਪਾਈ। ਜਿਹੜੇ ਮਨੁੱਖ ਗੁਰੂ ਦੀ ਸ਼ਰਨ ਪੈਂਦੇ ਨੇ, ਉਹ ਸਭ ਤੋਂ ਉੱਚਾ ਦਰਜਾ ਹਾਸਲ ਕਰਦੇ ਨੇ। ਨਾਨਕ ਜਿਨ੍ਹਾਂ ਮਨੁੱਖਾਂ ਦੇ ਮਨ 'ਚ ਪ੍ਰਭੂ ਦਾ ਨਾਮ ਆ ਵਸਿਆ, ਪ੍ਰਭੂ ਦਰ ਤੋਂ ਇੱਜ਼ਤ ਖੱਟ ਲੈਂਦੇ ਨੇ। ਪੈਰੋ ਮਹਿਲਾ ਤੀਜਾ। ਮਨਮੁਖ ਆਸਾ ਨਹੀਂ ਉਤਰੈ, ਦੂਜੈ ਭਾਇ ਖੁਆਏ। ਉਦਰ ਨੈ ਸਾ ਨਾ ਭਰੀਐ ਕਬਹੂ, ਤ੍ਰਿਸ਼ਨਾ ਅਗਨ ਪਚਾਏ। ਆਪਣੇ ਮਨ ਪਿੱਛੇ ਤੁਰਨ ਵਾਲੇ ਮਨੁੱਖ ਦੇ ਅੰਦਰੋਂ ਲਾਲਸਾ ਦੂਰ ਨਹੀਂ ਹੁੰਦੀ। ਨਦੀ ਵਾਂਗ ਉਹਨਾਂ ਦਾ ਪੇਟ ਮਾਇਆ ਨਾਲ ਕਦੇ ਨਹੀਂ ਰੱਜਦਾ। ਸਦਾ ਆਨੰਦ ਰਾਮ ਰਸ ਰਾਤੇ, ਹਿਰਦੈ ਨਾਮ ਦੁਬਿਧਾ ਮਨ ਭਾਗੀ। ਹਰ ਹਰ ਅੰਮ੍ਰਿਤ ਪੀ ਤ੍ਰਿਪਤਾਤੇ ਰਹਾਉ। ਜਿਹੜੇ ਮਨੁੱਖ ਹਰਿ ਨਾਮ 'ਚ ਭਿੱਜੇ ਨੇ, ਉਹਨਾਂ ਅੰਦਰ ਸਦਾ ਆਨੰਦ ਬਣਿਆ ਤੇ ਭਾਈ ਹਿਰਦੇ ਦੇ ਨਾਮ 'ਚ ਵਸਣ ਕਰਕੇ ਦੁਬਿਧਾ ਮੁੱਕ ਗਈ ਹੈ। ਰਹਾਉ। ਆਪੇ ਪਾਰ ਬ੍ਰਹਮ ਸ੍ਰਿਸ਼ਟ ਜਿਨ ਸਾਜੀ, ਸਿਰ ਸਿਰ ਧੰਦੈ ਲਾਏ। ਮਾਇਆ ਮੋਹ ਕੀਆ ਜਿਨ ਆਪੇ, ਆਪੇ ਦੂਜੈ ਲਾਏ। ਪਰ ਜੀਵਾਂ ਦੇ ਕੀ ਵਸ, ਪਰਮਾਤਮਾ ਨੇ ਜਗਤ ਰਚਿਆ, ਉਹ ਪਰਮਾਤਮਾ ਆਪ ਹੀ ਸਭ ਜੀਵਾਂ ਨੂੰ ਪਿਛਲੀ ਕੀਤੀ ਕਮਾਈ ਅਨੁਸਾਰ ਮਾਇਆ ਦੀ ਦੌੜ ਭੱਜ ਲਾਈ ਰੱਖਦਾ। ਜਿਸ ਪ੍ਰਭੂ ਨੇ ਮਾਇਆ ਦਾ ਮੋਹ ਬਣਾਇਆ, ਉਹ ਆਪ ਹੀ ਮੋਹ 'ਚ ਫਸਾਈ ਰੱਖਦਾ। ਤਿਸਨੋ ਕੇ ਕਹੀਐ ਜੇ ਦੂਜਾ ਹੋਵੈ, ਸਭ ਤੁਧੈ ਮਹਿ ਸਮਾਏ। ਗੁਰਮੁਖ ਗਿਆਨ ਤਤ ਵਿਚਾਰਾ, ਜੋਤੀ ਜੋਤ ਮਿਲਾਏ। ਤੇ ਮਾਇਆ ਦੇ ਮੋਹ ਬਾਰੇ ਉਸ ਪਰਮਾਤਮਾ ਨੂੰ ਕੁਛ ਤਾਂ ਹੀ ਕਿਹਾ ਜਾ ਸਕਦਾ ਹੈ ਜੇ ਸਾਥੋਂ ਕੁਛ ਓਪਰਾ ਹੋਵੇ। ਭਾਈ ਜਿਨ੍ਹਾਂ ਮਨੁੱਖਾਂ ਨੇ ਆਤਮਿਕ ਜੀਵਨ ਦੀ ਸੂਝ ਨੂੰ ਵਿਚਾਰਿਆ ਹੈ, ਉਹਨਾਂ ਸੁਰਤ ਪ੍ਰਭੂ ਨਾਮ 'ਚ ਜੁੜੀ ਹੈ। ਸੋ ਪ੍ਰਭ ਸਾਚਾ ਸਦ ਹੀ ਸਾਚਾ, ਸਾਚਾ ਸਭ ਆਕਾਰਾ। ਨਾਨਕ ਸਤਿਗੁਰ ਸੋਝੀ ਪਾਏ, ਸਚ ਨਾਮ ਨਿਸਤਾਰਾ। ਪਰਮਾਤਮਾ ਸਦਾ ਕਾਇਮ ਰਹਿਣ ਵਾਲਾ, ਸਦਾ ਹੀ ਹੋਂਦ ਵਾਲਾ। ਨਾਨਕ ਜਿਸ ਮਨੁੱਖ ਨੇ ਗੁਰੂ ਨੇ ਆਤਮਿਕ ਜੀਵਨ ਦੀ ਸਮਝ ਬਖਸ਼ੀ ਹੈ, ਉਸਨੇ ਪ੍ਰਭੂ ਦੇ ਨਾਮ ਚਿੱਤ ਆਪਣਾ ਜੋੜ ਲਿਆ ਹੈ। ਪੈਰੋ ਮਹਿਲਾ ਤੀਜਾ। ਕਲ ਮੈਂ ਪ੍ਰੇਤ ਜਿਨੀ ਰਾਮ ਨਾ ਪਛਾਤਾ, ਸਤਜੁਗ ਪਰਮ ਹੰਸ ਵਿਚਾਰੀ। ਦੁਆਪਰ ਤ੍ਰੇਤੈ ਮਾਨਸ ਵਰਤੈ, ਵਿਰਲੇ ਹਉਮੈ ਮਾਰੀ। ਕਲਯੁਗ ਵਿੱਚ ਪ੍ਰੇਤ ਸਿਰਫ ਉਹੀ ਨੇ ਜਿਨ੍ਹਾਂ ਨੇ ਪ੍ਰਭੂ ਨਾਮ ਨੂੰ ਨਹੀਂ ਪਛਾਣਿਆ। ਦੁਆਪਰ 'ਚ, ਤ੍ਰੇਤੇ 'ਚ, ਸਤਜੁਗ ਵਿੱਚ ਭਾਈ ਉਹੀ ਮਨੁੱਖ ਵਸਦੇ ਨੇ, ਹਉਮੈ ਨੇ, ਜਿਨ੍ਹਾਂ ਨੇ ਹਉਮੈ ਕਰਕੇ ਪ੍ਰਭੂ ਨਾਮ ਵਿਸਾਰਿਆ ਹੋਇਆ।
ਕਲ ਮੈਂ RAM ਨਾਮ ਵਡਿਆਈ। ਜੁਗ ਜੁਗ ਗੁਰਮੁਖ ਏਕੋ ਜਾਤਾ, ਬਿਨ ਨਾਵੈ ਮੁਕਤ ਨ ਪਾਈ। ਰਹਾਉ। ਭਾਈ ਕਲਯੁਗ ਵਿੱਚ ਪ੍ਰਭੂ ਦੇ ਨਾਮ 'ਚ ਜੁੜਿਆਂ ਹੀ ਇੱਜ਼ਤ ਮਿਲਦੀ ਹੈ। ਹਰੇਕ ਯੁੱਗ 'ਚ ਗੁਰੂ ਦੀ ਸ਼ਰਨ ਪੈਣ ਵਾਲੇ ਮਨੁੱਖ ਪ੍ਰਭੂ ਨਾਲ ਡੂੰਘੀ ਸਾਂਝ ਪਾ ਕੇ ਰੱਖਦੇ ਨੇ। ਰਹਾਉ। ਹਿਰਦੈ ਨਾਮ ਲਖੈ ਜਨ ਸਾਚਾ, ਗੁਰਮੁਖ ਮਨ ਵਸਾਈ। ਆਪ ਤਰੇ ਸਗਲੇ ਕੁਲ ਤਾਰੇ, ਜਿਨ ਰਾਮ ਨਾਮ ਲਿਵ ਲਾਈ। ਭਾਈ ਜਿਨ੍ਹਾਂ ਦੇ ਹਿਰਦੇ 'ਚ ਪ੍ਰਭੂ ਦਾ ਨਾਮ ਵਸ ਗਿਆ ਤੇ ਗੁਰੂ ਦੇ ਸਨਮੁਖ ਹੋ ਕੇ ਪ੍ਰਭੂ ਨਾਮ 'ਚ ਜੁੜੇ ਨੇ, ਉਹ ਆਪ ਤਰੇ ਨੇ, ਉਹਨਾਂ ਦੇ ਕੁਲ ਵੀ ਤਰ ਗਈ ਹੈ। ਮੇਰਾ ਪ੍ਰਭ ਹੈ ਗੁਣ ਕਾ ਦਾਤਾ, ਔਗਣ ਸ਼ਬਦ ਜਲਾਏ। ਜਿਨ ਮਨ ਵਸਿਆ ਸੇ ਜਨ ਸੋਹੇ, ਹਿਰਦੈ ਨਾਮ ਵਸਾਏ। ਮੇਰਾ ਪਰਮਾਤਮਾ ਗੁਣ ਬਖਸ਼ਣ ਵਾਲਾ, ਸ਼ਬਦ ਰਾਹੀਂ ਔਗਣ ਸਾੜ ਦਿੰਦਾ। ਜਿਨ੍ਹਾਂ ਦੇ ਮਨ 'ਚ ਪ੍ਰਭੂ ਦਾ ਨਾਮ ਆ ਵਸਦਾ, ਜੀਵਨ ਸੋਹਣਾ ਬਣ ਜਾਂਦਾ। ਕਰ ਦਰ ਮੈਲ ਸਤਿਗੁਰੂ ਦਿਖਾਇਆ, ਰੰਗ ਸਿਉ ਰਲੀਆਂ ਮਾਣੈ। ਜੋ ਕਿਛ ਕਹੈ ਸੋ ਭਲਾ ਕਰ ਮਾਨੈ, ਨਾਨਕ ਨਾਮ ਵਖਾਣੈ। ਜਿਸ ਮਨੁੱਖ ਨੂੰ ਗੁਰੂ ਪਰਮਾਤਮਾ ਦਾ ਘਰ, ਪਰਮਾਤਮਾ ਦਾ ਦਰ ਮਹਿਲ ਵਿਖਾ ਦਿੰਦਾ, ਉਹ ਰੱਬੀ ਮਿਲਾਪ ਦਾ ਆਨੰਦ ਮਾਣਦਾ। ਹੇ ਨਾਨਕ, ਗੁਰੂ ਉਸ ਮਨੁੱਖ ਨੂੰ ਜਿਹੜਾ ਉਪਦੇਸ਼ ਦਿੰਦਾ, ਉਹ ਮਨੁੱਖ ਉਸ ਨੂੰ ਭਲਾ ਜਾਣ ਕੇ ਮੰਨ ਲੈਂਦਾ। ਪੈਰੋ ਮਹੱਲਾ ਤੀਜਾ। ਮਨਸਾ ਮਨੈ ਸਮਾਇ ਲੈ, ਗੁਰ ਸ਼ਬਦੀ ਵਿਚਾਰ। ਗੁਰ ਪੂਰੇ ਤੇ ਸੋਝੀ ਪਵੈ, ਫਿਰ ਮਰੈ ਨ ਵਾਰੋ ਵਾਰ। ਭਾਈ ਗੁਰੂ ਸ਼ਬਦ ਰਾਹੀਂ ਪ੍ਰਮਾਤਮਾ ਦੇ ਗੁਣਾਂ ਨੂੰ ਮਨ 'ਚ ਵਸਾ ਕੇ ਮਨ ਦੇ ਫੁਰਨਿਆਂ ਨੂੰ ਮਨ 'ਚ ਲੀਨ ਕਰਦੇ। ਜਿਹੜਾ ਮਨੁੱਖ ਪੂਰੇ ਗੁਰੂ ਪਾਸੋਂ ਸਮਝ ਹਾਸਲ ਕਰ ਲੈਂਦਾ, ਉਹ ਮੁੜ ਮੁੜ ਜਨਮ ਮਰਨ ਦੇ ਗੇੜ 'ਚ ਨਹੀਂ ਪੈਂਦਾ। ਮਨ ਮੇਰੇ RAM ਨਾਮ ਆਧਾਰ, ਗੁਰ ਪ੍ਰਸਾਦ ਪਰਮ ਪਦ ਪਾਇਆ, ਸਭ ਇੱਛ ਪੁਜਾਵਣ ਹਾਰਾ। ਹੇ ਮਨ, ਪਰਮਾਤਮਾ ਦੇ ਨਾਮ ਨੂੰ ਆਪਣਾ ਆਸਰਾ ਬਣਾ। ਜਿਹੜਾ ਮਨੁੱਖ ਹਰੀ ਨੂੰ ਨਾਮ ਨੂੰ ਆਪਣਾ ਆਸਰਾ ਬਣਾਉਂਦਾ, ਉਹ ਗੁਰੂ ਕਿਰਪਾ ਨਾਲ ਸਭ ਤੋਂ ਉੱਚਾ ਦਰਜਾ ਹਾਸਲ ਕਰ ਲੈਂਦਾ ਰਹਾ। ਸਭ ਮੈਂ ਏਕੋ ਰਵ ਰਹਿਆ, ਗੁਰ ਬਿਨ ਬੂਝ ਨ ਪਾਏ। ਗੁਰਮੁਖ ਪ੍ਰਗਟ ਹੋਆ ਮੇਰਾ ਹਰ ਪ੍ਰਭ, ਅਨਦਿਨ ਹਰ ਗੁਣ ਗਾਏ। ਸਭ ਜੀਵਾਂ ਵਿੱਚ ਇੱਕ ਪਰਮਾਤਮਾ ਹੀ ਵਿਆਪਕ ਹੈ, ਪਰ ਗੁਰੂ ਤੋਂ ਬਿਨਾਂ ਸਮਝ ਨਹੀਂ ਆਉਂਦੀ। ਤੇ ਜਿਸ ਮਨੁੱਖ ਦੇ ਅੰਦਰ ਗੁਰੂ ਦੇ ਰਾਹੀਂ ਪ੍ਰਭੂ ਪ੍ਰਗਟ ਹੋ ਜਾਂਦਾ, ਪ੍ਰਭੂ ਦੇ ਗੁਣ ਸਦਾ ਗਾਉਂਦਾ ਰਹਿੰਦਾ। ਸੁਖ ਦਾਤਾ ਹਰ ਏਕ ਹੈ, ਹੋਰ ਥੈ ਸੁਖ ਨ ਪਾਹੈ। ਸਤਿਗੁਰ ਜਿਨੀ ਨ ਸੇਵਿਆ ਦਾਤਾ, ਸੇ ਅੰਤ ਗਏ ਪਛੁਤਾਇ। ਸੁਖ ਦੇਣ ਵਾਲਾ ਪਰਮਾਤਮਾ ਇੱਕ ਹੀ ਹੈ, ਹੋਰ ਥਾਂ ਸੁੱਖ ਨਹੀਂ। ਤੇ ਸਤਿਗੁਰਾਂ ਨੇ ਜਿਨ੍ਹਾਂ ਨੇ ਧਿਆਇਆ, ਉਹ ਫਿਰ ਅੰਤ 'ਚ ਨਹੀਂ ਪਛਤਾਉਂਦੇ, ਜਿਨ੍ਹਾਂ ਨੇ ਨਹੀਂ ਧਿਆਇਆ ਪਛਤਾਉਂਦੇ ਨੇ।
ਸਤਿਗੁਰ ਸੇਵ ਸਦਾ ਸੁਖ ਪਾਇਆ, ਵਿੱਚ ਦੁੱਖ ਨਾ ਲਾਗੈ ਧਾਇ। ਨਾਨਕ ਹਰ ਭਗਤ ਪ੍ਰਾਪਤ ਹੋਈ, ਜੋਤੀ ਜੋਤ ਸਮਾਏ। ਜਿਸ ਮਨੁੱਖ ਨੇ ਗੁਰੂ ਦਾ ਆਸਰਾ ਲਿਆ, ਉਸਨੇ ਸਦਾ ਆਨੰਦ ਮਾਣਿਆ। ਹੈ ਨਾਨਕ, ਜਿਸ ਮਨੁੱਖ ਨੂੰ ਭਾਗਾਂ ਨਾਲ ਪ੍ਰਮਾਤਮਾ ਦੀ ਭਗਤੀ ਪ੍ਰਾਪਤ ਹੋਈ ਹੈ, ਉਹਦੀ ਜਿੰਦ ਪ੍ਰਭੂ ਦੇ ਨਾਮ 'ਚ ਲੀਨ ਰਹਿੰਦੀ ਹੈ। ਪੈਰੋ ਮਹਿਲਾ ਤੀਜਾ। ਬਾਝ ਗੁਰੂ ਜਗਤ ਬਉਰਾਨਾ, ਭੂਲਾ ਚੋਟਾ ਖਾਈ। ਮਰ ਮਰ ਜੰਮੈ ਸਦਾ ਦੁਖ ਪਾਏ, ਦਰ ਕੀ ਖਬਰ ਨਾ ਪਾਈ। ਹੇ ਮਨ, ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਜਗਤ ਝੱਲਾ ਹੋਇਆ ਰਹਿੰਦਾ, ਸਦਾ ਜੰਮਦਾ ਮਰਦਾ, ਪ੍ਰਭੂ ਦੇ ਨਾਮ ਦੀ ਕੋਈ ਖਬਰ ਨਹੀਂ। ਮੇਰੇ ਮਨ ਸਦਾ ਰਹੋ ਸਤਿਗੁਰ ਕੀ ਸ਼ਰਣਾ, ਹਿਰਦੈ ਹਰ ਨਾਮ ਮੀਠਾ ਸਦਾ ਲਾਗਾ, ਗੁਰ ਸ਼ਬਦੇ ਭਵਜਲ ਤਰਨਾ ਰਹਾਉ। ਹੇ ਮਨ, ਸਦਾ ਗੁਰੂ ਦੀ ਸ਼ਰਨ 'ਚ ਪਿਆ ਰਹਿ। ਜਿਹੜਾ ਮਨੁੱਖ ਗੁਰੂ ਸ਼ਰਨ 'ਚ ਪਿਆ ਰਹਿੰਦਾ, ਪ੍ਰਭੂ ਦਾ ਨਾਮ ਉਹਨਾਂ ਨੂੰ ਮਿੱਠਾ ਲੱਗਦਾ ਰਹਾ। ਭੇਖ ਕਰੈ ਬਹੁ ਚਿਤ ਡੋਲੈ, ਅੰਤਰ ਕਾਮ ਕ੍ਰੋਧ ਹੰਕਾਰ। ਅੰਤਰ ਤਿਸਾ ਭੂਖ ਅਤ ਬਹੁਤੀ, ਭੌਂਕਤ ਫਿਰੈ ਦਰਬਾਰ। ਹੇ ਮਨ, ਜਿਹੜਾ ਮਨੁੱਖ ਗੁਰੂ ਸ਼ਰਨ ਤੋਂ ਖੁੰਝ ਕੇ ਕਈ ਧਾਰਮਿਕ ਭੇਖ ਬਣਾਉਂਦਾ, ਉਹ ਵਿਕਾਰਾਂ ਸੜਦਾ ਰਹਿੰਦਾ, ਉਹਨਾਂ ਅੰਦਰ ਮਾਇਆ ਦੀ ਬੜੀ ਤ੍ਰਿਸ਼ਨਾ, ਮਾਇਆ ਦੀ ਬੜੀ ਭੁੱਖ ਹੈ। ਗੁਰ ਕੈ ਸ਼ਬਦ ਮਰੈ ਫਿਰ ਜੀਵੈ, ਤਿਨ ਕੋ ਮੁਕਤ ਦੁਆਰ। ਅੰਤਰ ਸ਼ਾਂਤ ਸਦਾ ਸੁਖ ਹੋਵੈ, ਹਰ ਰਾਖਿਆ ਉਰ ਧਾਰ। ਜਿਹੜੇ ਮਨੁੱਖ ਗੁਰੂ ਦੇ ਰਾਹੀਂ ਵਿਕਾਰਾਂ ਵੱਲੋਂ ਮਰਦੇ ਨੇ, ਉਹ ਫਿਰ ਆਤਮਿਕ ਜੀਵਨ ਹਾਸਲ ਕਰ ਲੈਂਦੇ ਨੇ। ਉਹਨਾਂ ਹਿਰਦੇ ਅੰਦਰ ਸਦਾ ਸ਼ਾਂਤ ਸੁੱਖ ਬਣਿਆ ਰਹਿੰਦਾ। ਜਿਉ ਤਿਸ ਭਾਵੈ ਤਿਵੈ ਚਲਾਵੈ, ਕਰਨਾ ਕਿਛੂ ਨ ਜਾਈ। ਨਾਨਕ ਗੁਰਮੁਖ ਸ਼ਬਦ ਸਮਾਲੇ, RAM ਨਾਮ ਵਡਿਆਈ। ਪਰ ਜੀਵਾਂ ਦੇ ਕੁਛ ਵਸ ਨਹੀਂ, ਜਿਵੇਂ ਪਰਮਾਤਮਾ ਨੂੰ ਚੰਗਾ ਲੱਗਦਾ ਉਸੇ ਤਰ੍ਹਾਂ ਜੀਵਾਂ ਨੂੰ ਜੀਵਨ ਰਾਹ ਉੱਤੇ ਤੋਰਦਾ ਹੈ। ਹੇ ਨਾਨਕ, ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਗੁਰੂ ਨੂੰ ਹਿਰਦੇ 'ਚ ਵਸਾਉਂਦਾ ਤੇ ਪਰਮਾਤਮਾ ਦੇ ਨਾਮ ਜੁੜਨ ਕਰਕੇ ਲੋਕ ਪਰਲੋਕ 'ਚ ਸ਼ੋਭਾ ਖੱਟ ਲੈਂਦਾ। ਪੈਰੋ ਮਹਿਲਾ ਤੀਜਾ। ਹਉਮੈ ਮਾਇਆ ਮੋਹ ਖੋਇਆ, ਦੁਖ ਖੱਟੇ ਦੁਖ ਖਾਏ। ਅੰਤਰ ਲੋਭ ਹਲਕ ਦੁਖ ਪਾਰੀ, ਬਿਨ ਵਿਵੇਕ ਪਰਮਾਏ। ਆਪਣੇ ਮਨ ਪਿੱਛੇ ਤੁਰਨ ਵਾਲਾ ਮਨੁੱਖ ਹਉਮੈ ਮਾਇਆ ਦੇ ਕਾਰਨ ਜੀਵਨ ਰਾਹ ਤੋਂ ਖੁੰਝਿਆ ਰਹਿੰਦਾ, ਉਸ ਦੇ ਅੰਦਰ ਲੋਭ ਟਿਕਿਆ ਰਹਿੰਦਾ ਹੈ। ਲੋਭ ਕਰਕੇ ਉਹਦੀ ਵਿਵੇਕ ਬੁੱਧੀ ਮਹਾਰਾਜ ਕਹਿਣ ਲੱਗੇ ਮੁੱਕ ਜਾਂਦੀ ਹੈ। ਮਨਮੁਖ ਤ੍ਰਿਗ ਜੀਵਨ ਸੰਸਾਰ, ਰਾਮ ਨਾਮ ਸੁਪਨੈ ਨਹੀਂ ਚੇਤਿਆ, ਹਰ ਸਿਉ ਕਦੇ ਨ ਲੱਗੈ ਪਿਆਰ। ਰਹਾਉ। ਮਨ ਪਿੱਛੇ ਤੁਰਨ ਵਾਲਾ ਜਿਹੜਾ ਮਨੁੱਖ ਹੈ, ਸਤਿਗੁਰੂ ਕਹਿਣ ਲੱਗੇ ਉਹਦਾ ਸੰਸਾਰ ਵਿੱਚ ਆਇਆ ਹੋਇਆ ਤ੍ਰਿਗ ਹੈ, ਉਹਨਾਂ ਨੂੰ ਪ੍ਰਭੂ ਦਾ ਨਾਮ ਸੁਪਨੇ ਵਿੱਚ ਵੀ ਨਹੀਂ ਲੱਭਦਾ।
ਪਸ਼ੂਆ ਕਰਮ ਕਰੈ ਨਹੀਂ ਬੂਝੈ, ਕੂੜ ਕਮਾਵੈ ਕੂੜੋ ਹੋਏ। ਸਤਿਗੁਰ ਮਿਲੈ ਤਾਂ ਉਲਟੀ ਹੋਵੈ, ਖੋਜ ਲਹੈ ਜਨ ਕੋਏ। ਉਹ ਪਸ਼ੂਆਂ ਵਾਲੇ ਕੰਮ ਕਰਦਾ, ਕੂੜ ਹੀ ਕਮਾਉਂਦਾ, ਜਿਹਨੂੰ ਸਤਿਗੁਰੂ ਮਿਲ ਜਾਂਦਾ ਉਹਨਾਂ ਦੀ ਮੱਤ ਪਰਤ ਜਾਂਦੀ ਹੈ। ਹਰ ਹਰ ਨਾਮ ਹਿਰਦੈ ਸੁਧ ਵਸਿਆ, ਪਾਇਆ ਗੁਣੀ ਨਿਧਾਨ। ਗੁਰ ਪ੍ਰਸਾਦੀ ਪੂਰਾ ਪਾਇਆ, ਚੂਕਾ ਮਨ ਅਭਿਮਾਨ। ਜਿਸ ਮਨੁੱਖ ਦੇ ਹਿਰਦੇ 'ਚ ਪਰਮਾਤਮਾ ਦਾ ਨਾਮ ਸਦਾ ਵਸਿਆ ਰਹਿੰਦਾ, ਉਹ ਮਨੁੱਖ ਗੁਣਾਂ ਦੇ ਖਜ਼ਾਨੇ ਪਰਮਾਤਮਾ ਨੂੰ ਮਿਲ ਪੈਂਦਾ ਤੇ ਗੁਰੂ ਕਿਰਪਾ ਨਾਲ ਉਸ ਨੂੰ ਪੂਰਨ ਪ੍ਰਭੂ ਮਿਲ ਪੈਂਦਾ। ਆਪੇ ਕਰਤਾ ਕਰੇ ਕਰਾਏ, ਆਪੇ ਮਾਰਗ ਪਾਏ। ਆਪੇ ਗੁਰਮੁਖ ਦੇ ਵਡਿਆਏ, ਨਾਨਕ ਨਾਮ ਸਮਾਏ। ਪਰ ਮਨੁੱਖ ਦੇ ਕੀ ਵਸ, ਪਰਮਾਤਮਾ ਆਪ ਹੀ ਸਭ ਕੁਛ ਕਰਦਾ, ਆਪ ਹੀ ਮਾਰਗ ਪਾਉਂਦਾ, ਆਪ ਹੀ ਗੁਰੂ ਦੇ ਸਨਮੁਖ ਹੋ ਕੇ ਵਡਿਆਈ ਬਖਸ਼ਦਾ ਹੈ। ਪੈਰੋ ਮਹੱਲਾ ਤੀਜਾ। ਮੇਰੀ ਪਟੀਆ ਲਿਖੋ ਹਰ ਗੋਬਿੰਦ ਗੋਪਾਲਾ, ਦੂਜੈ ਪਾਏ ਫਾਤੇ ਜਮਜਾਲਾ। ਪ੍ਰਹਲਾਦ ਆਪਣੇ ਪੜ੍ਹਾਉਣ ਵਾਲਿਆਂ ਨੂੰ ਨਿੱਤ ਆਖਦਾ, ਮੇਰੀ ਪੱਟੀ ਉੱਤੇ ਹਰੀ ਨਾਮ ਕਿਉਂ ਨਹੀਂ ਲਿਖਦੇ? ਜਿਹੜੇ ਮਨੁੱਖ ਨਿਰੇ ਮਾਇਆ ਦੇ ਪਿਆਰ 'ਚ ਰਹਿੰਦੇ ਨੇ, ਆਤਮਿਕ ਮੌਤ ਦੇ ਜਾਲ 'ਚ ਫਸੇ ਰਹਿੰਦੇ ਨੇ। ਸਤਿਗੁਰ ਕਰੇ ਮੇਰੀ ਪ੍ਰਤਪਾਲਾ, ਹਰ ਸੁਖ ਦਾਤਾ ਮੇਰੇ ਨਾਲਾ। ਮੇਰੇ ਗੁਰੂ ਮੇਰੀ ਰਾਖੀ ਕਰਦਾ, ਸਾਰੇ ਦੁੱਖ ਸੁੱਖ ਦੇਣ ਵਾਲਾ ਪ੍ਰਮਾਤਮਾ ਮੇਰੇ ਅੰਗ ਸੰਗ। ਗੁਰ ਉਪਦੇਸ਼ ਪ੍ਰਹਲਾਦ ਹਰ ਉਚਰੈ, ਸਾਸਨਾ ਤੇ ਬਾਲਕ ਗਮਨਾ ਕਰੈ ਰਹਾ। ਗੁਰੂ ਦੀ ਸਿੱਖਿਆ ਉੱਤੇ ਤੁਰ ਕੇ ਪ੍ਰਹਲਾਦ ਪਰਮਾਤਮਾ ਦਾ ਨਾਮ ਜਪਦਾ। ਪ੍ਰਹਲਾਦ ਕਿਸੇ ਵੀ ਸਰੀਰਕ ਕਸ਼ਟ ਤੋਂ ਡਰਦਾ ਨਹੀਂ ਰਹਾ। ਮਾਤਾ ਉਪਦੇਸ਼ੈ ਪ੍ਰਹਲਾਦ ਪਿਆਰੇ, ਪੁੱਤਰ ਰਾਮ ਨਾਮ ਛੋਡੋ ਜੀਉ ਲਹਿ ਉਬਾਰੇ। ਪ੍ਰਹਲਾਦ ਨੂੰ ਉਸਦੀ ਮਾਂ ਸਮਝਾਉਂਦੀ ਹੈ, ਪਿਆਰੇ ਪ੍ਰਹਲਾਦ, ਪ੍ਰਭੂ ਦਾ ਨਾਮ ਛੱਡ ਦੇ, ਜਿੰਦ ਬਚਾ ਲੈ। ਪ੍ਰਹਲਾਦ ਕਹੈ ਸੁਨੋ ਮੇਰੀ ਮਾਏ, ਰਾਮ ਨਾਮ ਨਾ ਛੋਡਾ ਗੁਰ ਦੀਆ ਬੁਝਾਏ। ਪ੍ਰਹਲਾਦ ਆਖਦਾ, ਮੇਰੀ ਮਾਂ ਸੁਣ, ਮੈਂ ਪ੍ਰਭੂ ਦਾ ਨਾਮ ਨਹੀਂ ਛੱਡਾਂ, ਗੁਰੂ ਨੇ ਸਿੱਖਿਆ ਬਖਸ਼ੀ। ਸੰਡਾ ਮਰਕਾ ਸਭ ਜਾਏ ਪੁਕਾਰੇ, ਪ੍ਰਹਲਾਦ ਆਪ ਵਿਗੜਿਆ ਸਭ ਚਾਟੜੇ ਵਿਗਾੜੇ। ਸੰਡਾ ਮਰਕਾ ਔਰ ਸਾਰਿਆਂ ਨੇ ਪੁਕਾਰ ਕੀਤੀ, ਭਾਈ ਪ੍ਰਹਲਾਦ ਆਪ ਵਿਗੜਿਆ, ਸਾਰੇ ਮੁੰਡੇ ਵੀ ਵਿਗਾੜ ਦਿੱਤੇ ਨੇ। ਦੁਸ਼ਟ ਸਭਾ ਮੈਂ ਮੰਤਰ ਪਕਾਇਆ, ਪ੍ਰਹਲਾਦ ਕਾ ਰਾਖਾ ਹੋਏ ਰਘੁਰਾਇਆ। ਦੁਸ਼ਟ ਸਭਾ ਨੇ ਫਿਰ ਮੰਤਰ ਬਣਾਇਆ ਪਰ ਪ੍ਰਹਲਾਦ ਦਾ ਰਾਖਾ ਆਪ ਪਰਮਾਤਮਾ ਬਣਿਆ, ਜਿਨੇ ਪ੍ਰਹਲਾਦ ਦੀ ਰੱਖਿਆ ਕੀਤੀ। ਹਾਥ ਖੜਗ ਕਰ ਧਾਇਆ ਅਤ ਅਹੰਕਾਰ, ਹਰ ਤੇਰਾ ਕਹਾਂ ਤੁਝ ਲੈ ਉਬਾਰ। ਹੱਥ ਵਿੱਚ ਉਹਨੇ ਤਲਵਾਰ ਫੜ ਕੇ ਹੰਕਾਰ ਨਾਲ ਟੁੱਟ ਕੇ ਪਿਆ, ਕਹਿਣ ਲੱਗਾ ਤੇਰਾ ਕਿਹੜਾ ਪਰਮਾਤਮਾ ਜੋ ਤੈਨੂੰ ਬਚਾਏਗਾ। ਖਿਨ ਮੈਂ ਪਿਆ ਰੂਪ ਨਿਕਸਿਆ ਥੰਮ ਉਪਾੜ, ਹਰਨਾਕਸ਼ ਨਖੀਂ ਬਿਦਾਰਿਆ ਪ੍ਰਹਲਾਦ ਲਿਆ ਉਮਾਰ। ਇਹ ਆਖਣ ਦੀ ਢਿੱਲੀ ਸੀ ਕਿ ਝੱਟ ਖਿੰਨ ਚ ਪ੍ਰਮਾਤਮਾ ਭਿਆਨਕ ਰੂਪ ਧਾਰ ਕੇ ਥੰਮ ਪਾੜ ਨਿਕਲਿਆ। ਉਸਨੇ ਨਰਸਿੰਘ ਰੂਪ ਹਰਨਾਕਸ਼ ਨੂੰ ਆਪਣੇ ਨਹੁੰਆਂ ਨਾਲ ਚੀਰ ਦਿੱਤਾ।
ਸੰਤ ਜਨਾਂ ਕੇ ਹਰ ਜੀਉ ਕਾਰਜ ਸਵਾਰੇ, ਪ੍ਰਹਲਾਦ ਜਨ ਕੇ ਕੀ ਕੁਲ ਉਧਾਰੇ। ਪਰਮਾਤਮਾ ਆਪਣੇ ਭਗਤਾਂ ਦੇ ਸਾਰੇ ਕੰਮ ਸਵਾਰਦਾ। ਵੇਖ ਉਸ ਪ੍ਰਹਲਾਦ ਦੀ ਕੀ ਕੁੱਲਾਂ ਵੀ ਤਾਰ ਦਿੱਤੀਆਂ। ਗੁਰ ਕੈ ਸ਼ਬਦ ਹਉਮੈ ਬਿਖ ਮਾਰੇ, ਨਾਨਕ ਰਾਮ ਨਾਮ ਸੰਤ ਨਿਸਤਾਰੇ। ਪਰਮਾਤਮਾ ਆਪਣੇ ਸੰਤਾਂ ਨੂੰ ਗੁਰੂ ਸ਼ਬਦ ਜੋੜ ਕੇ ਆਤਮਿਕ ਮੌਤ ਲਿਆਉਣ ਵਾਲੀ ਹਉਮੈ ਮੁਕਾ ਦਿੰਦਾ ਹੈ। ਨਾਨਕ ਹਰਿ ਨਾਮ 'ਚ ਜੋੜ ਕੇ ਉਹਨਾਂ ਨੂੰ ਸੰਸਾਰ ਸਾਗਰ ਤੋਂ ਪਾਰ ਲੰਘਾ ਦਿੰਦਾ। ਪੈਰੋ ਮਹਿਲਾ ਤੀਜਾ। ਆਪੇ ਦੈਂਤ ਲਾਏ ਦਿੱਤੇ, ਸੰਤ ਜਨਾਂ ਕੋ ਆਪੇ ਰਾਖਾ ਸੋਈ। ਜੋ ਤੇਰੀ ਸਦਾ ਸ਼ਰਨਾਏ, ਤਿਨ ਮਨ ਦੁਖ ਨਾ ਹੋਈ। ਪਰਮਾਤਮਾ ਆਪ ਹੀ ਆਪਣੇ ਸੰਤ ਜਨਾਂ ਨੂੰ ਦੁੱਖ ਦੇਣ ਲਈ ਉਹਨਾਂ ਨੂੰ ਦੈਂਤ ਚ ਮੋੜ ਦਿੰਦਾ। ਹੇ ਪ੍ਰਭੂ, ਜਿਹੜੇ ਮਨੁੱਖ ਤੇਰੀ ਸ਼ਰਨ ਚ ਟਿਕੇ ਰਹਿੰਦੇ ਨੇ, ਫਿਰ ਉਹਨਾਂ ਨੂੰ ਕੋਈ ਤਕਲੀਫ ਨਹੀਂ ਹੁੰਦੀ। ਜੁਗ ਜੁਗ ਭਗਤਾਂ ਕੀ ਰਖਦਾ ਆਇਆ, ਦੈਂਤ ਪੁੱਤਰ ਪ੍ਰਹਲਾਦ ਗੈਤਰੀ ਤਰਪਣ ਕਿਛੁ ਨ ਜਾਣੈ, ਸ਼ਬਦੇ ਮੇਲ ਮਿਲਾਇਆ ਰਹਾਉ। ਹਰੇਕ ਯੁੱਗ 'ਚ ਪਰਮਾਤਮਾ ਆਪਣੇ ਭਗਤਾਂ ਦੀ ਇੱਜ਼ਤ ਰੱਖਦਾ ਆ। ਵੇਖੋ ਦੈਂਤ, ਹਰਨਾਕਸ਼ ਪੁੱਤਰ ਪ੍ਰਹਲਾਦ, ਇਹ ਸਭ ਪਰਮਾਤਮਾ ਨੇ ਤਾਂ ਤਾਰ ਦਿੱਤੇ ਨੇ। ਰਹਾਉ। ਅਨਦਿਨ ਭਗਤ ਕਰੈ ਦਿਨ ਰਾਤੀ, ਦੁਬਿਧਾ ਸ਼ਬਦੇ ਖੋਈ। ਸਦਾ ਨਿਰਮਲ ਹੈ ਜੋ ਸਚ ਰਾਤੇ, ਸਚ ਵਸਿਆ ਮਨ ਸੋਈ। ਜਿਹੜੇ ਮਨੁੱਖ ਦਿਨ ਰਾਤ ਪ੍ਰਭੂ ਦੀ ਭਗਤੀ ਕਰਦੇ ਨੇ, ਦੁਬਿਧਾ ਮੁੱਕ ਜਾਂਦੀ, ਉਹ ਸਦਾ ਨਿਰਮਲ ਨੇ, ਸੱਚ 'ਚ ਨਾਮ 'ਚ ਰਤੇ ਹੋਏ ਨੇ। ਮੂਰਖ ਦੁਬਿਧਾ ਪੜੈ ਮੂਲ ਨਾ ਪਛਾਣੈ, ਬਿਰਥਾ ਜਨਮ ਗਵਾਇਆ। ਸੰਤ ਜਨਾਂ ਕੀ ਨਿੰਦਾ ਕਰੈ, ਦੁਸ਼ਟ ਦੈ ਚਿੜਾਇਆ। ਮੂਰਖ ਲੋਕ ਮੇਰ ਤੇਰ 'ਚ ਫਸੇ ਨੇ, ਜਨਮ ਬਿਰਥਾ ਗਵਾ ਲਿਆ, ਸੰਤ ਜਨਾਂ ਦੀ ਨਿੰਦਾ ਹੀ ਕਰਦੇ ਰਹਿੰਦੇ ਨੇ। ਪ੍ਰਹਲਾਦ ਦੁਬਿਧਾ ਨਾ ਪੜੈ, ਹਰ ਨਾਮ ਨਾ ਛੋਡੈ, ਡਰੈ ਨਾ ਕਿਸੈ ਦਾ ਡਰਾਇਆ। ਸੰਤ ਜਨਾਂ ਕਾ ਹਰਿ ਜੀਉ ਰਾਖਾ, ਦੈਤੈ ਕਾਲ ਨੇੜੇ ਆਇਆ। ਪ੍ਰਹਲਾਦ ਮੇਰ ਤੇਰ ਇਹਦੇ 'ਚ ਹੀ ਮੇਰ ਤੇਰ 'ਚ ਨਹੀਂ ਪੈਂਦਾ, ਪ੍ਰਭੂ ਦਾ ਨਾਮ ਜਪਦਾ, ਸੰਤ ਜਨਾਂ ਦਾ ਰਾਖਾ ਪ੍ਰਭੂ ਆਪ ਬਣਦਾ। ਆਪਣੀ ਪੈਜ ਆਪੇ ਰਾਖੈ, ਭਗਤਾਂ ਦੇ ਵਡਿਆਈ। ਨਾਨਕ ਹਰਨਾਕਸ਼ ਨਖੀ ਬਿਦਾਰਿਆ, ਅੰਧੀ ਦਰ ਕੀ ਖਬਰ ਨਾ ਪਾਈ। ਭਗਤਾਂ ਦੀ ਇੱਜ਼ਤ ਪਰਮਾਤਮਾ ਦੀ ਇੱਜ਼ਤ ਸਾਂਝੀ ਹੈ। ਹੇ ਨਾਨਕ, ਪਰਮਾਤਮਾ ਨਰਸਿੰਘ ਰੂਪ ਧਾਰ ਕੇ ਹਰਨਾਕਸ਼ ਨੂੰ ਆਪਣੇ ਨਹੁੰਆਂ ਨਾਲ ਚੀਰ ਦਿੱਤਾ। ਰਾਗ ਪੈਰੋ ਮਹਿਲਾ ਚੌਥਾ ਚੌਪਦੇ ਘਰ ਪਹਿਲਾ। Ek Onkar ਸਤਿਗੁਰ ਪ੍ਰਸਾਦ। ਹਰ ਜਨ ਸੰਤ ਕਰ ਕਿਰਪਾ ਪਗਲਾਇਣ, ਗੁਰ ਸ਼ਬਦੀ ਹਰ ਭਜ ਸੁਰਤ ਸਮਾਇਨ। ਹੇ ਮਨ, ਪਰਮਾਤਮਾ ਆਪ ਕਿਰਪਾ ਕਰਕੇ ਸੰਤਾਂ ਨੂੰ ਚਰਨੀ ਲਾਉਂਦਾ ਹੈ। ਹੇ ਮਨ, ਤੂੰ ਵੀ ਗੁਰੂ ਦੀ ਸ਼ਰਨ ਪੈ ਕੇ ਪ੍ਰਭੂ ਦਾ ਨਾਮ ਜਪ। ਮੇਰੇ ਮਨ ਹਰ ਭਜ ਨਾਮ ਨਰਾਇਣ, ਹਰ ਹਰ ਕਿਰਪਾ ਕਰੇ ਸੁਖ ਦਾਤਾ, ਗੁਰਮੁਖ ਭਵਜਲ ਨਾਮ ਤਰਾਇਣ। ਰਹਾਉ। ਮਨ, ਹਰੀ ਦਾ ਨਾਮ ਜਪਿਆ ਕਰ, ਪ੍ਰਭੂ ਨੂੰ ਧਿਆਇਆ ਕਰ। ਸਾਰੇ ਸੁੱਖਾਂ ਦਾ ਦੇਣ ਵਾਲਾ ਪਰਮਾਤਮਾ ਜਿਸ ਮਨੁੱਖ ਉੱਤੇ ਕਿਰਪਾ ਕਰਦਾ, ਉਹਨੂੰ ਗੁਰੂ ਸ਼ਰਨ ਚਲਾਉਂਦਾ ਰਹਾ। ਸੰਗਤ ਸਾਧ ਮੇਲ ਹਰ ਗਾਇਨ, ਗੁਰਮਤੀ ਲੈ RAM ਰਸਾਇਣ। ਹੇ ਮਨ, ਸੰਗਤ ਚ ਮਿਲ ਕੇ ਪ੍ਰਭੂ ਦੀ ਸਿਫਤ ਸਲਾਹ ਕਰ ਤੇ ਗੁਰੂ ਦੀ ਮੱਤ ਤੇ ਤੁਰ ਕੇ ਪ੍ਰਭੂ ਦਾ ਨਾਮ ਜਪਿਆ ਕਰ। ਗੁਰ ਸਾਧੂ ਅੰਮ੍ਰਿਤ ਗਿਆਨ ਸਰਨਾਇਨ, ਸਭ ਕਿਲਵਿਖ ਪਾਪ ਗਏ ਗਾਵਨ। ਹੇ ਮਨ, ਜਿਹੜਾ ਮਨੁੱਖ ਗੁਰੂ ਦੇ ਨਾਮ 'ਚ ਇਸ਼ਨਾਨ ਕਰਦਾ, ਉਹਦੇ ਸਾਰੇ ਪਾਪ ਮੁੱਕ ਜਾਂਦੇ ਨੇ। ਤੂੰ ਆਪੇ ਕਰਤਾ ਸ੍ਰਿਸ਼ਟ ਤਰਾਇਨ, ਜਨ ਨਾਨਕ ਮੇਲ ਤੇਰਾ ਦਾਸ ਸੈਨ। ਪ੍ਰਭੂ ਤੂੰ ਆਪ ਹੀ ਸ੍ਰਿਸ਼ਟੀ ਦਾ ਰਚਨਹਾਰ ਆਸਰਾ, ਦਾਸ ਨਾਨਕ ਨੂੰ ਆਪਣੇ ਚਰਨਾਂ 'ਚ ਮਿਲਾਈ ਰੱਖ। ਪੈਰੋ ਮਹਿਲਾ ਚੌਥਾ। ਬੋਲ ਹਰ ਨਾਮ ਸਫਲ ਸਾ ਕਰੀ, ਗੁਰ ਉਪਦੇਸ਼ ਸਭ ਦੁੱਖ ਪਰਹਰੀ। ਹੇ ਮਨ, ਪ੍ਰਭੂ ਦਾ ਨਾਮ ਜਪ ਤੇ ਗੁਰੂ ਉਪਦੇਸ਼ ਰਾਹੀਂ ਸਾਰੇ ਦੁੱਖ ਦੂਰ ਕਰ ਲੈ। ਮੇਰੇ ਮਨ ਹਰ ਭਜ ਨਾਮ ਨਰਹਰੀ, ਕਰ ਕਿਰਪਾ ਮੇਲੋ ਗੁਰ ਪੂਰਾ, ਸਾਧ ਸੰਗਤ ਸੰਗ ਸਿੰਧ ਭਉ ਤਰੀ। ਰਹਾਉ। ਹੇ ਮਨ, ਪ੍ਰਭੂ ਦਾ ਨਾਮ ਜਪਿਆ ਕਰ ਤੇ ਕਿਰਪਾ ਕਰਕੇ ਜਿਸ ਨੂੰ ਤੂੰ ਗੁਰੂ ਨਾਲ ਮਿਲਾਨਾ ਹੈ, ਉਹ ਸੰਗਤ ਚ ਜੁੜ ਕੇ ਤਰ ਜਾਂਦਾ ਰਹਾ। ਜਗ ਜੀਵਨ ਧਿਆਏ ਮਨ ਹਰ ਸਿਮਰੀ, ਕੋਟ ਕਟੰਤਰ ਤੇਰੇ ਪਾਪ ਪਰਹਰੀ। ਜਗਤ ਦੇ ਆਸਰੇ ਪਰਮਾਤਮਾ ਦਾ ਧਿਆਨ ਧਰ, ਉਹਨੂੰ ਜਪ, ਪਰਮਾਤਮਾ ਤੇਰੇ ਜਨਮਾਂ ਜਨਮਾਂ ਦੇ ਪਾਪ ਦੂਰ ਕਰ ਦੇਗਾ। ਸਤ ਸੰਗਤ ਸਾ ਧੂਰ ਮੁਖ ਪਰੀ, ਇਸ਼ਨਾਨ ਕੀਓ 68 ਸੁਰਸਰੀ। ਹੇ ਮਨ, ਜਿਸ ਮਨੁੱਖ ਦੇ ਮੱਥੇ ਤੇ ਚਰਨ ਧੂੜ ਲੱਗਦੀ ਹੈ, ਸਮਝ ਲਓ ਉਸਨੇ 68 ਤੀਰਥਾਂ ਦਾ ਇਸ਼ਨਾਨ ਕਰ ਲਿਆ। ਹਮ ਮੂਰਖ ਕੋ ਹਰ ਕਿਰਪਾ ਕਰੀ, ਜਨ ਨਾਨਕ ਤਾਰਿਓ ਤਾਰਨ ਹਰੀ। ਸਭ ਨੂੰ ਤਾਰਨ ਦੀ ਸਮਰੱਥਾ ਵਾਲੇ ਹਰੀ ਨੇ ਮੈਂ ਮੂਰਖ ਉੱਤੇ ਕਿਰਪਾ ਕੀਤੀ ਹੈ ਤੇ ਮੈਨੂੰ ਦਾਸ ਨਾਨਕ ਨੂੰ ਸੰਸਾਰ ਸਾਗਰ ਤੋਂ ਪਾਰ ਲੰਘਾ ਦਿੱਤਾ। ਪੈਰੋ ਮਹਿਲਾ ਚੌਥਾ। ਸੁਕ੍ਰਿਤ ਕਰਨੀ ਸਾਰ ਜਪਮਾਲੀ, ਹਿਰਦੈ ਫੇਰ ਚੱਲੈ ਤੁਧ ਨਾਲੀ। ਪਰਮਾਤਮਾ ਦਾ ਨਾਮ ਆਪਣੇ ਹਿਰਦੇ ਸੰਭਾਲ ਕੇ ਰੱਖ, ਇਸ ਹਰੀ ਨਾਮ ਦੀ ਮਾਲਾ ਨੂੰ ਆਪਣੇ ਹਿਰਦੇ 'ਚ ਫੇਰਿਆ ਕਰ। ਹਰ ਹਰ ਨਾਮ ਜਪੋ ਮਨਵਾਲੀ, ਕਰ ਕਿਰਪਾ ਮੇਲੋ ਸਤ ਸੰਗਤ, ਟੂਟ ਗਈ ਮਾਇਆ ਜਮਜਾਲੀ। ਰਹਾਉ। ਸਦਾ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਜਪੋ। ਹੇ ਪ੍ਰਭੂ, ਸਾਨੂੰ ਸਾਧ ਸੰਗਤ 'ਚ ਮਿਲਾਈ ਰੱਖ, ਕਿਰਪਾ ਕਰਕੇ ਸਾਧ ਸੰਗਤ ਜੋੜ ਰਹਾ।
ਗੁਰਮੁਖ ਸੇਵਾ ਘਾਲ ਜਿਨ ਘਾਲੀ, ਤਿਸ ਘੜੀਐ ਸ਼ਬਦ ਸੱਚੀ ਟਕਸਾਲੀ। ਜਿਸ ਮਨੁੱਖ ਨੇ ਗੁਰੂ ਸ਼ਰਨ ਪੈ ਕੇ ਮਿਹਨਤ ਕੀਤੀ ਹੈ, ਉਸ ਦੀ ਘਾੜਤ ਘੜੀ ਗਈ ਹੈ। ਹਰ ਅਗੰਮ ਅਗੋਚਰ ਗੁਰ ਅਗੰਮ ਦਿਖਾਲੀ, ਵਿੱਚ ਕਾਇਆ ਨਗਰ ਲੱਧਾ ਹਰ ਪਾਲੀ। ਜਿਸ ਮਨੁੱਖ ਨੇ ਹਰੀ ਨਾਮ ਸਿਮਰਨ ਦੀ ਮਾਲਾ ਹਿਰਦੇ 'ਚ ਫੇਰੀ ਹੈ, ਉਸ ਨੂੰ ਅਪਹੁੰਚ ਪ੍ਰਭੂ ਮਿਲ ਗਿਆ ਹੈ ਤੇ ਗੁਰੂ ਸਹਾਇਤਾ ਨਾਲ ਉਸਨੇ ਪਰਮਾਤਮਾ ਨੂੰ ਆਪਣੇ ਅੰਗ ਸੰਗ ਵੇਖਿਆ ਹੈ। ਹਮ ਬਾਰਕ ਹਰ ਪਿਤਾ ਪ੍ਰਤਪਾਲੀ, ਜਨ ਨਾਨਕ ਤਾਰੋ ਨਦਰ ਨਿਹਾਲੀ। ਹੇ ਨਾਨਕ, ਹੇ ਦਾਸ ਹਰੀ, ਅਸੀਂ ਜੀਵ ਤੇਰੇ ਬੱਚੇ ਹਾਂ, ਤੂੰ ਪਾਲਣਹਾਰ ਪਿਤਾ ਤੇ ਮਿਹਰ ਦੀ ਨਿਗਾਹ ਕਰਕੇ ਸਾਨੂੰ ਦਾਸਾਂ ਨੂੰ ਸੰਸਾਰ ਸਾਗਰ ਤੋਂ ਪਾਰ ਲੰਘਾ। ਭੈਰੋ ਮਹੱਲਾ ਚੌਥਾ। ਸਭ ਘਟ ਤੇਰੇ ਤੂੰ ਸਭਨਾ ਮਾਹਿ, ਤੁਝ ਤੇ ਬਾਹਰ ਕੋਈ ਨਾਹਿ। ਪ੍ਰਭੂ ਤੂੰ ਸਾਰੇ ਜੀਵ ਤੇਰੇ ਨੇ, ਸਭਨਾਂ 'ਚ ਵਸਣਾ, ਤੇਰੇ ਤੋਂ ਬਾਹਰ ਕੋਈ ਨਹੀਂ। ਹਰ ਸੁਖ ਦਾਤਾ ਮੇਰੇ ਮਨ ਜਾਪ, ਹਉ ਤੁਧ ਸਾਲਾਹੀ ਤੂੰ ਮੇਰਾ ਹਰ ਪ੍ਰਭ ਬਾਪ। ਰਹਾਉ। ਮੇਰੇ ਮਨ ਪਰਮਾਤਮਾ ਦਾ ਨਾਮ ਜਪ, ਹੇ ਹਰੀ ਮਿਹਰ ਕਰ, ਮੈਂ ਤੇਰੀ ਸਿਫਤ ਸਾਲਾਹ ਕਰਦਾ ਰਹਾ। ਜਾਂ ਜਾਂ ਦੇਖਾ ਤਾਂ ਹਰ ਪ੍ਰਭ ਸੋਏ, ਸਭ ਤੇਰੈ ਵਸ ਦੂਜਾ ਅਵਰ ਨਾ ਕੋਇ। ਮੈਂ ਜਿੱਧਰ ਕਿੱਧਰ ਵੇਖਣਾ ਉੱਧਰ ਤੂੰ ਹੈ, ਸਭ ਕੁਛ ਤੇਰੇ ਵੱਸ। ਜਿਸ ਕੋ ਤੁਮ ਹਰ ਰਾਖਿਆ ਭਾਵੈ, ਤਿਸ ਕੈ ਨੇੜੇ ਕੋਈ ਨਾ ਜਾਵੇ। ਹੇ ਹਰੀ, ਜਿਸ ਦੀ ਤੂੰ ਰੱਖਿਆ ਕਰਨੀ ਚਾਹੇ, ਫਿਰ ਉਸ ਨੂੰ ਕੋਈ ਵੈਰੀ ਨੇੜੇ ਨਹੀਂ ਆਉਂਦਾ। ਤੂੰ ਜਲ ਥਲ ਮਹੀਅਲ ਸਭ ਤੈ ਭਰਪੂਰ, ਜਨ ਨਾਨਕ ਹਰ ਜਪ ਹਾਜ਼ਰਾ ਹਜੂਰ। ਤੂੰ ਹਰੀ, ਤੂੰ ਜਲ ਵਿੱਚ, ਆਕਾਸ਼ ਵਿੱਚ, ਹਰ ਥਾਂ ਵਿਆਪਕ ਹੈ। ਦਾਸ ਨਾਨਕ ਉਸ ਹਰੀ ਦਾ ਨਾਮ ਹਮੇਸ਼ਾ ਧਿਆਇਆ ਕਰ। ਤੂੰ ਜਲ ਥਲ ਮਹੀਅਲ ਸਭ ਤੈ ਭਰਪੂਰ, ਜਨ ਨਾਨਕ ਹਰ ਜਪ ਹਾਜ਼ਰਾ ਹਜੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।